ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਤੁਹਾਨੂੰ ਪਤਾ ਹੈਗਾ ਸਾਰੇ ਬੱਚਿਆਂ ਨੂੰ, ਠੀਕ ਹੈ ਜੀ, ਜਿਹੜੇ ਬੱਚਿਆਂ ਨੂੰ ਨਹੀਂ ਪਤਾ ਤਾਂ ਉਹ ਵੀ ਵੀਡੀਓ ਧਿਆਨ ਦੇ ਨਾਲ ਸੁਣ ਲਓ। ਜਿਹੜੇ ਵੀ ਤੁਹਾਡੇ ਇੱਕ ਦੋ ਡਾਊਟ ਹੈਗੇ ਆ, ਮੈਂ ਸਾਰੀ ਇਸ ਵੀਡੀਓ ਦੇ ਵਿੱਚ ਕਲੀਅਰ ਕਰਨ ਵਾਲਾ ਗਾ, ਠੀਕ ਹੈ ਜੀ। ਤੇ ਜਿਹੜੇ ਬੱਚੇ ਨੇ ਕੁਝ ਕਨਫਿਊਜ਼ਨ ਹੈਗੀ ਹੈ ਭਰਤੀ ਨੂੰ ਲੈ ਕੇ, ਉਹਦੇ ਬਾਰੇ ਮੈਂ ਡਿਸਕਸ਼ਨ ਕਰਨ ਲੱਗਿਆ ਗਾ। ਸਭ ਤੋਂ ਪਹਿਲਾਂ ਰਾਜੇ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਤੁਹਾਨੂੰ ਪਤਾ ਕਿ ਰੇਲਵੇ ਦੇ ਵਿੱਚ ਗਰੁੱਪ ਡੀ ਦੀ ਭਰਤੀ ਆਈ ਹੈ, ਠੀਕ ਹੈ ਜੀ। ਜੇਕਰ ਤੁਹਾਨੂੰ ਪਤਾ ਕਿ ਸੱਤਵਾਂ ਪੇ ਕਮਿਸ਼ਨ ਲੱਗ ਚੁੱਕਿਆ ਹੈ, ਗਰੁੱਪ ਡੀ ਦੇ ਮੁਲਾਜ਼ਮਾਂ ਦੀ ਤਨਖਾਹ ਵੀ ਘੱਟੋ ਘੱਟ 56,000 ਤੱਕ ਜਾਣੀ ਹੈ ਹੁਣ, ਠੀਕ ਹੈ। ਤੁਹਾਨੂੰ ਮੈਂ ਦੱਸਦਾ ਬਿਲਕੁਲ ਸਹੀ। ਤਾਂ ਰਾਜੇ, ਜਿਹੜੀ ਇਹ ਗਰੁੱਪ ਡੀ ਦੀ ਭਰਤੀ ਇਹ ਹੈਗੀ ਹੈ ਰੇਲਵੇ ਦੇ ਵਿੱਚ, ਰੇਲਵੇ ਦੇ ਵਿੱਚ ਗਰੁੱਪ ਡੀ ਦੀ ਭਰਤੀ ਹੈ। ਆਪਾਂ ਆਮ ਤੌਰ ਤੇ ਕਹਿੰਦੇ ਨੇ ਜੀ, ਪੰਜਾਬ ਦੇ ਬੱਚਿਆਂ ਨੂੰ ਤਾਂ ਕੋਈ ਰੱਖਦਾ ਨਹੀਂ ਜੀ ਰੇਲਵੇ ਦੇ ਵਿੱਚ, ਪੰਜਾਬ ਦੇ ਬੱਚੇ ਕੋਈ ਰੇਲਵੇ ਵਿੱਚ ਜਾਂਦੇ ਨਹੀਂ ਹੈਗੇ। ਤੁਸੀਂ ਕੋਈ ਦੇਖਿਆ ਕੋਈ ਬੱਚਾ ਪੰਜਾਬ ਦੇ ਵਿੱਚ ਰੇਲਵੇ ਦੀ ਤਿਆਰੀ ਕਰਦਾ? ਨਹੀਂ ਕਰਦਾ ਨਾ, ਬਹੁਤ ਘੱਟ ਹੁੰਦੇ। ਸਾਰੇ ਬੱਚੇ ਨੂੰ ਇਹ ਹੁੰਦਾ ਕਿ ਅਸੀਂ ਪੰਜਾਬ ਦੇ ਵਿੱਚ ਜੋਬ ਕਰੀਏ, ਆਹ ਜੋਬ ਭਰ ਦਈਏ, ਪਰ ਐਸਐਸਸੀ ਦੇ ਵਿੱਚ ਬਹੁਤ ਬੱਚੇ ਦੇਖਿਆ, ਪਰ ਰੇਲਵੇ ਦੇ ਵਿੱਚ ਬੱਚੇ ਬਹੁਤ ਘੱਟ ਅਪਲਾਈ ਕਰਦੇ ਆ। ਉਹਦਾ ਕਾਰਨ ਇਹੀ ਹੈ ਕਿ ਜਿਹੜੀਆਂ ਆਪਣੀਆਂ ਵੈਕੈਂਸੀਆਂ ਉਹ ਹੋਰ ਸਟੇਟਾਂ ਵਾਲੇ, ਜਿਵੇਂ ਆਪਣੇ ਹਰਿਆਣੇ ਵਾਲੇ ਹੋ ਗਏ ਬੱਚੇ ਜਾਂ ਹੋਰ ਆਸੇ-ਪਾਸੇ ਦੇ ਬੱਚੇ, ਉਹ ਆਪਣੀਆਂ ਜੋਬਸ ਲੈ ਜਾਂਦੇ ਆ, ਕਿਉਂਕਿ ਆਪਾਂ ਅਪਲਾਈ ਨਹੀਂ ਕਰਦੇ ਉਹਦੇ ਵਿੱਚ, ਠੀਕ ਹੈ। ਜੇ ਆਪਾਂ ਅਪਲਾਈ ਕਰਦੇ ਵੀ ਹਾਂ ਤਾਂ ਆਪਣੀ ਉਹਨਾਂ ਦੇ ਲੈਵਲ ਦੀ ਤਿਆਰੀ ਨਹੀਂ ਹੁੰਦੀ। ਆਪਾਂ ਕੀ ਕਰਦੇ ਹਾਂ? ਆਪਾਂ ਬਾਜ਼ਾਰ ਦੇ ਵਿੱਚ ਜਾਂਦੇ ਹਾਂ, ਉੱਥੇ ਇੱਕ ਬੁੱਕ ਲਿਆਉਂਦੇ ਹਾਂ, ਠੀਕ ਹੈ, ਜਿਹਦੇ 'ਤੇ ਲਿਖਿਆ ਹੁੰਦਾ ਰੇਲਵੇ ਗਰੁੱਪ ਡੀ। ਆਪਾਂ ਨੂੰ ਇਹ ਹੁੰਦਾ ਕਿ ਉਹ ਬੁੱਕ ਪੜ੍ਹ ਕੇ ਹੀ ਆਪਾਂ ਪੇਪਰ ਦੇ ਲੈਣਾ ਗਾ, ਪਰ ਇਹੋ ਜਿਹਾ ਕੁਛ ਨਹੀਂ ਹੁੰਦਾ। ਉਹ ਬੁੱਕ ਦੇ ਵਿੱਚੋਂ ਵੱਧ ਤੋਂ ਵੱਧ 10 ਤੋਂ 15 ਨੰਬਰ ਦਾ ਪੇਪਰ ਵੀ ਨਹੀਂ ਤੁਹਾਨੂੰ ਮਿਲਦਾ ਹੁੰਦਾ, ਠੀਕ ਹੈ। ਤਾਂ ਜਿਹੜੀ ਰਾਜੇ ਇਹ ਵੈਕੈਂਸੀ ਕਹਿ ਰਹੇ ਹੈ ਕਿ 32,438 ਫਾਰਮ ਇਹਦੇ ਆਨਲਾਈਨ ਸ਼ੁਰੂ ਹੋ ਗਏ, ਇਹ ਵੈਕੈਂਸੀ ਰਾਜੇ 1 ਲੱਖ ਹੋਣੀ ਹੈ। ਇਹ ਵੈਕੈਂਸੀ 1 ਲੱਖ ਹੋਣੀ ਹੈ, ਕਿਉਂਕਿ ਬਹੁਤ ਬੱਚੇ ਟਵੀਟ ਕਰ ਰਹੇ ਹੈ, ਕਿਉਂਕਿ ਮੋਦੀ ਸਾਹਿਬ ਨੇ ਕਿਹਾ ਸੀ ਕਿ ਮੈਂ 1 ਲੱਖ ਵੈਕੈਂਸੀ ਕੱਢੂੰਗਾ ਗਰੁੱਪ ਡੀ ਦੀ, ਪਰ ਇਹਨਾਂ ਨੇ 32,438 ਵੈਕੈਂਸੀ ਕੱਢੀ। ਪਿਛਲੀ ਵਾਰ ਵੀ ਬੱਚਿਆਂ ਨੇ 40,000 ਵੈਕੈਂਸੀ ਕੱਢੀ ਸੀ ਤੇ ਬੱਚਿਆਂ ਨੇ ਆਪਣੇ ਦਾ ਸਗੋਂ ਲੋਕ ਇੱਧਰ ਘੱਟ ਇੰਟਰਸਟ ਲੈਂਦੇ, ਉੱਧਰ ਯੂਪੀ ਬਿਹਾਰ ਦੇ ਬੱਚਿਆਂ ਨੇ ਕੀ ਕਰਿਆ, ਧਰਨੇ ਦੇ ਦੇ ਕੇ 1 ਲੱਖ 80,000 ਵੈਕੈਂਸੀ ਕਰਵਾ ਲਈ ਸੀ ਤੇ ਇਸ ਵਾਰ 1 ਲੱਖ ਵੈਕੈਂਸੀ ਤੱਕ ਜਾਣੀ ਹੈ ਵੈਕੈਂਸੀ, ਠੀਕ ਹੈ। ਇਹ ਤਾਂ ਸਮਝੋ ਕਿ 32,000 ਪੋਸਟ ਹੈ, ਹਜੇ ਇਹਦੇ ਵਿੱਚ ਰਾਜੇ ਇਹ ਸਮਝ ਲਓ ਕਿ 68,000 ਪੋਸਟ ਹੋਰ ਐਡ ਹੋਣੀ ਹੈ, ਠੀਕ ਹੈ ਜੀ। 1 ਲੱਖ ਦੇ ਕਰੀਬ ਇਹ ਭਰਤੀ ਜਾਣੀ ਹੈ। ਐਸਸੀ ਬੀਸੀ ਬੱਚਿਆਂ ਦੀ ਕੋਈ ਫੀਸ ਨਹੀਂ ਹੈਗੀ, 250 ਰੁਪਏ ਤੁਸੀਂ ਭਰਨਾ ਇੱਕ ਵਾਰੀ, ਜਦੋਂ ਤੁਸੀਂ ਪੇਪਰ ਦੇਣ ਵਗ ਗਏ ਤੁਹਾਡਾ ਨਾਲ ਦੀ ਨਾਲ ਵਾਪਸ ਆ ਜਾਣਾ ਗਾ, ਠੀਕ ਹੈ ਜੀ। ਤੇ ਜਿਹੜੇ ਬੱਚੇ ਜਨਰਲ ਕੈਟਾਗਰੀ ਨਾਲ ਸੰਬੰਧਿਤ ਨੇ, ਉਹਨਾਂ ਦੀ ਫੀਸ 500 ਹੈ, ਜਦੋਂ ਤੁਸੀਂ ਪੇਪਰ ਦੇਣ ਜਾਣਾ 250 ਤੁਹਾਡਾ ਵਾਪਸ ਆ ਜਾਣਾ ਗਾ, ਠੀਕ ਹੈ ਜੀ। ਤਾਂ ਇਹਦੇ ਵਿੱਚ ਕਿਹੜੇ ਕਿਹੜੇ ਵਿਸ਼ੇ ਹੁੰਦੇ ਆ, ਕਿਵੇਂ ਤੁਸੀਂ ਤਿਆਰੀ ਕਰਨੀ ਹੈ, ਉਹਦੇ ਬਾਰੇ ਆਪਾਂ ਡਿਸਕਸ਼ਨ ਕਰਦੇ ਹਾਂ। ਪੰਜਾਬ ਦੇ ਪੇਪਰਾਂ ਨਾਲੋਂ ਸੌਖਾ ਗਾ। ਚਲੋ ਹਾਂ, ਦੂਜੀ ਗੱਲ, ਬਹੁਤ ਬੱਚੇ ਕਹਿੰਦੇ ਗਰੁੱਪ ਡੀ ਦਾ ਕੰਮ ਕੀ ਹੁੰਦਾ ਰਾਜੇ? ਮੁੰਡੇ ਤੇ ਕੁੜੀਆਂ ਦੋਨੇ ਅਪਲਾਈ ਕਰ ਸਕਦੇ ਆ। ਵਿੱਚ ਬੱਚੇ ਕਹਿੰਦੇ ਹੁੰਦੇ ਜੀ ਸਾਡਾ ਸਟੈਂਡਰਡ ਡਾਊਨ ਹੁੰਦਾ, ਫਲਾਨਾ ਹੁੰਦਾ, ਧਮਕਾ ਹੁੰਦਾ। ਸਾਰੀ ਗੱਲ ਧਿਆਨ ਨਾਲ ਸੁਣ ਲਓ ਰਾਜੇ। ਗਰੁੱਪ ਡੀ ਦੇ ਮੁਲਾਜ਼ਮਾਂ ਦਾ ਕੰਮ ਕੀ ਹੁੰਦਾ? ਤੁਸੀਂ ਬਹੁਤ ਵਾਰੀ ਦੇਖਿਆ ਹੋਣਾ, ਜੇ ਤੁਸੀਂ ਸਟੇਸ਼ਨ ਤੇ ਜਾਂਦੇ ਹੋ, ਟਿਕਟ ਨਹੀਂ ਕੱਟਦੇ ਹੁੰਦੇ, ਗਰੁੱਪ ਡੀ ਦੇ ਮੁਲਾਜ਼ਮ ਹੀ ਹੁੰਦੇ ਰਾਜੇ ਜਿਹੜੇ ਟਿਕਟ ਕੱਟਦੇ ਆ, ਠੀਕ ਹੈ। ਕਹਿਣ ਤੋਂ ਤੁਹਾਨੂੰ ਕੋਈ ਕੁਛ ਮਰਜ਼ੀ ਕਹੀ ਜਾਵੇ, ਠੀਕ ਹੈ ਜੀ। ਨੰਬਰ 2, ਜਿਹੜੇ ਆਪਾਂ ਜਦੋਂ ਜਾਂਦੇ ਹਾਂ, ਫਾਟਕ ਚੱਕਦੇ ਆ, ਫਾਟਕ ਉਹ ਕਰਦੇ ਆ, ਉਹ ਵੀ ਇਹ ਹੁੰਦੇ ਆ। ਲਾਈਨਾਂ ਦਾ ਮੁਆਇਨਾ ਕਰਦੇ ਆ, ਉਹ ਰੇਹੜੀ 'ਤੇ ਨਹੀਂ ਚੜ੍ਹੇ ਫਿਰਦੇ ਹੁੰਦੇ, ਲਾਈਨਾਂ ਦਾ ਮੁਆਇਨਾ ਕਰਦੇ ਆ, ਉਹ ਕਰਦੇ ਆ। ਦਫ਼ਤਰਾਂ ਦੇ ਵਿੱਚ ਲੱਗੇ ਹੋਏ ਆ, ਠੀਕ ਹੈ। ਕਹਿਣ ਦਾ ਮਤਲਬ ਕਿ ਜੇਕਰ ਇਹਨਾਂ ਨੇ ITI ਮੰਗੀ ਹੈ ਜਾਂ 10ਵੀਂ ਮੰਗੀ ਹੈ, ਉਹ ਕਿਸੇ ਕਾਰਨ ਹੀ ਮੰਗੀ ਹੈ। ਵਧੀਆ ਜੋਬ ਹੈ, ਇਹ ਨਹੀਂ ਹੈਗਾ ਤੁਹਾਨੂੰ ਚੁਕਾ ਕੇ ਹਥੌੜੀ ਛੈਣੀ ਤੁਹਾਨੂੰ ਉਹਤੇ ਰੇਲਵੇ ਲਾਈਨਾਂ ਦੇ ਲਈ ਫਿਰਨਗੇ, ਠੀਕ ਹੈ। ਤਾਂ ਇਹ ਗੱਲ ਯਾਦ ਰੱਖਣੀ ਹੈ, ਬਹੁਤ ਵਧੀਆ ਵੈਕੈਂਸੀ ਹੈ, ਭਰ ਦਿਓ, ਵਧੀਆ ਤਨਖਾਹ ਹੈਗੀ। ਹੁਣ ਸਬਜੈਕਟਾਂ ਬਾਰੇ ਗੱਲ ਕਰ ਲੈਂਦੇ ਇਹਦੇ 'ਚ। ਜਿਵੇਂ ਤੁਹਾਨੂੰ ਪਤਾ ਹੈਗਾ ਕਿ ਪੰਜਾਬ ਦਾ ਜਦੋਂ ਆਪਾਂ ਪੇਪਰ ਦੇਣ ਜਾਂਦੇ ਹਾਂ, ਆਪਣੇ ਵਾਸਤੇ ਕਿਹੜੇ ਕਿਹੜੇ ਸਬਜੈਕਟ ਹੁੰਦੇ। ਦੇਖੋ ਜੀ, ਪੰਜਾਬ ਦੇ ਪੇਪਰ ਦੇਣ ਵਾਸਤੇ ਸਭ ਤੋਂ ਪਹਿਲਾਂ ਆਪਾਂ GK portion ਦੇ ਵਿੱਚ ਜਦੋਂ ਜਾਂਦੇ ਹਾਂ, ਉੱਥੇ ਆਪਾਂ ਨੂੰ ਕਰੰਟ ਅਫੇਅਰ ਮਿਲਦਾ, ਪੋਲਿਟੀ ਮਿਲਦੀ ਹੈ, ਮਾਡਰਨ ਹਿਸਟਰੀ ਮਿਲਦੀ ਹੈ, ਪਲੱਸ ਇਹ ਦੋ ਤਿੰਨ ਐਕਸਟਰਾ MCQ ਵੀ ਪਾ ਦਿੰਦੇ ਆ। ਇੱਕ ਸਬਜੈਕਟ ਦਾ ਆਪਣਾ ਇਹ ਹੋ ਗਿਆ ਪੰਜਾਬ ਦੇ ਪੇਪਰਾਂ 'ਚ। ਦੂਜਾ ਆਪਣਾ ਮੈਥ ਹੋ ਗਿਆ, ਤੀਸਰੀ ਆਪਣੀ ਰੀਜ਼ਨਿੰਗ ਹੋ ਗਈ, ਚੌਥੀ ਆਪਣੀ ਪੰਜਾਬ GK ਹੋ ਗਈ, ਪੰਜਵਾਂ ਆਪਣਾ ਕੰਪਿਊਟਰ ਹੋ ਗਿਆ, ਛੇਵੀਂ ਆਪਣੀ ਪੰਜਾਬੀ ਲੈਂਗੁਏਜ ਹੋ ਗਈ, ਠੀਕ ਹੈ ਜੀ। ਤਾਂ ਇਹ ਆਪਣੇ ਸਬਜੈਕਟ ਹੋ ਜਾਂਦੇ ਆ ਇਹ ਪੰਜਾਬ ਦੇ ਪੇਪਰਾਂ 'ਚ। ਪਰ ਇਹਦੇ ਵਿੱਚ ਕੀ ਹੈਗਾ? ਇਹਦੇ ਵਿੱਚ ਸਿਰਫ ਤੁਹਾਨੂੰ ਕੀ ਮਿਲਣੇ ਆ? 25 ਨੰਬਰਾਂ ਦੀ ਜਨਰਲ ਸਾਇੰਸ ਹੋਣੀ ਹੈ ਰਾਜੇ। ਜਨਰਲ ਸਾਇੰਸ ਦੀ ਤਿਆਰੀ ਮੈਂ ਕਰਵਾਊਂਗਾ। ਜਿਹੜਾ ਕੋਈ ਬੱਚਾ ਕਹਿੰਦਾ ਜੀ ਅਸੀਂ ਤਾਂ 10ਵੀਂ ਦੇ ਵਿੱਚ ਕਦੇ ਫਿਜ਼ਿਕਸ, ਕੈਮਿਸਟਰੀ, ਮੈਥ ਪੜ੍ਹੇ ਨਹੀਂ ਹੈਗਾ, ਤਾਂ ਅੱਜ ਤੁਹਾਡਾ ਮੈਂ ਡੈਮੋ ਕਲਾਸਿਸ ਲਾਊਂਗਾ ਰਾਜੇ, ਠੀਕ ਹੈ ਜੀ। ਡੈਮੋ ਕਲਾਸ ਲੱਗੂਗੀ ਅੱਜ ਤੁਹਾਡੀ YouTube ਦੇ ਉੱਪਰ ਫਿਜ਼ਿਕਸ ਦੀ। ਫਿਜ਼ਿਕਸ ਨੂੰ ਪੰਜਾਬੀ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਜੀ ਭੌਤਿਕ ਵਿਗਿਆਨ, ਕੈਮਿਸਟਰੀ ਨੂੰ ਕਹਿ ਦਿੰਦੇ ਹਾਂ ਆਪਾਂ ਰਸਾਇਣਿਕ ਵਿਗਿਆਨ। ਉਹਦੇ ਬਾਰੇ ਵੀ ਗੱਲ ਕਰਦੇ ਹਾਂ, ਉਹਦੇ ਬਾਰੇ ਬਾਅਦ 'ਚ ਗੱਲ ਕਰਦੇ ਹਾਂ। ਸਾਇੰਸ ਆਉਣੀ ਹੈ ਤੁਹਾਨੂੰ ਇਹ 'ਚ 25 ਨੰਬਰ ਦੀ, ਠੀਕ ਹੈ ਜੀ। ਮੈਥ ਆਉਣਾ ਤੁਹਾਨੂੰ ਇਹ 'ਚ 25 ਨੰਬਰ ਦਾ, ਰੀਜ਼ਨਿੰਗ ਆਉਣੀ ਹੈ ਤੁਹਾਨੂੰ 30 ਨੰਬਰ ਦੀ, General awareness and current affair ਆਉਣੇ ਆ 20 ਨੰਬਰ ਦੇ, ਠੀਕ ਹੈ ਜੀ। 1.3 ਦੀ ਨੈਗੇਟਿਵ ਮਾਰਕਿੰਗ ਹੈ। ਹੁਣ ਤੁਹਾਨੂੰ ਮੈਂ ਦਿਖਾਉਣਾ ਕੀ ਪ੍ਰੋਸੈਸ ਰਹੂ ਸਾਰਾ। ਦੇਖੋ ਜੀ, ਮੈਥ ਆਪਣਾ ਸਾਰਾ ਕੰਪਲੀਟ ਹੈ, ਆ ਵੀ ਆਪਣਾ ਲਗਭਗ ਕੰਪਲੀਟ ਹੈ, ਇੱਕ ਦੋ ਇਕਾਈਆਂ ਰਹਿੰਦੀਆਂ, ਉਹਨਾਂ ਨੂੰ ਕੰਪਲੀਟ ਕਰਵਾ ਦਾਂਗੇ ਆਪਾਂ। ਕਰੰਟ ਅਫੇਅਰ ਜਿਹੜੇ ਆਪਾਂ ਰਾਜੇ ਕਰ ਰਹੇ ਹਾਂ, ਮੇਰਾ ਕਿਸੇ ਵੀ ਬੱਚੇ ਨੇ ਕੋਈ ਵੀ ਬੈਚ ਲੈਤਾ ਹੋਇਆ ਰਾਜੇ, ਠੀਕ ਹੈ ਜੀ, ਉਹ ਤਿਆਰੀ ਕਰ ਸਕਦਾ ਉਸੇ ਬੈਚ ਦੇ ਵਿੱਚੋਂ ਹੀ। ਪਰ ਜਿਹੜਾ ਆਹ ਸਿਲੇਬਸ ਆ ਰਾਜੇ, ਠੀਕ ਹੈ ਜੀ, ਇਹ ਸਿਲੇਬਸ ਤੁਹਾਨੂੰ ਐਕਸਟਰਾ ਮਿਲੂਗਾ, ਠੀਕ ਹੈ ਜੀ। ਜਿਹੜੇ ਬੱਚੇ ਨੇ ਗਰੁੱਪ ਡੀ ਦਾ ਬੈਚ ਲੈਤਾ ਹੋਇਆ ਹੈਗਾ, ਠੀਕ ਹੈ ਜੀ, ਤੇ ਉਹ ਬੱਚੇ ਉਹ ਤਾਂ ਕਰ ਉਹਨਾਂ ਦਾ ਮਿਲੂਗਾ ਹੀ ਮਿਲੂਗਾ ਰਾਜੇ, ਠੀਕ ਹੈ, ਗਰੁੱਪ ਡੀ ਵਾਲੇ ਬੱਚਿਆਂ ਨੂੰ, ਠੀਕ ਹੈ ਜੀ। ਬਾਕੀ ਜੇ ਕਿਸੇ ਬੱਚੇ ਨੇ ਐਕਸਟਰਾ ਲੈਣਾ ਗਾ ਜਾਂ ਉਹ ਬੱਚੇ ਨੇ ਕੋਈ ਬੈਚ ਜੁਆਇਨ ਕਰਿਆ ਹੋਇਆ ਆਪਣਾ, ਤਾਂ ਉਹਨੂੰ ਲੈਸ ਕਾਫੀ ਹੋ ਜੂਗੀ ਇਹਦੇ 'ਤੇ, ਠੀਕ ਹੈ ਜੀ। ਤਾਂ ਇਹਦੇ ਵਿੱਚ ਰਾਜੇ ਆਪਾਂ ਕੀ ਕਰਾਂਗੇ? ਫਿਜ਼ਿਕਸ ਕਰਾਂਗੇ, ਕੈਮਿਸਟਰੀ ਕਰਾਂਗੇ, ਲਾਈਫ ਸਾਇੰਸ 10ਵੀਂ ਲੈਵਲ ਦੀ ਜਿਹੜੀ CBSE ਦੀ ਹੈ ਉਹ ਕਰਾਂਗੇ, ਤੇ ਬਿਲਕੁਲ ਪੰਜਾਬੀ ਦੇ ਵਿੱਚ ਕਰਵਾਊਂਗਾ। ਆਲ ਪੰਜਾਬ ਦੇ ਵਿੱਚ ਤੁਹਾਨੂੰ ਪੰਜਾਬੀ ਦੇ ਵਿੱਚ, ਤੇ ਜਿਵੇਂ ਤੁਹਾਨੂੰ ਮੈਂ ਕਰਵਾਊਂਗਾ ਉਵੇਂ ਕੋਈ ਲੈਕਚਰ ਲਾ ਦੇ ਤਾਂ ਮੈਨੂੰ ਦੱਸ ਦਿਓ, ਠੀਕ ਹੈ। ਤਾਂ ਰਾਜੇ ਆਹ ਸਬਜੈਕਟ ਆਪਣੇ ਵਾਸਤੇ ਨਵਾਂ ਗਾ, ਮੇਰੇ ਵਾਸਤੇ ਨਵਾਂ ਨਹੀਂ ਹੈਗਾ, ਕਿਉਂਕਿ ਮੇਰੇ ਕੋਲ ਪਲੱਸ 2 'ਚ ਨਾਨ ਮੈਡੀਕਲ ਸੀਗਾ, ਫਿਜ਼ਿਕਸ, ਕੈਮਿਸਟਰੀ, ਮੈਥ, ਬਾਇਓਲੋਜੀ, ਇਹ ਸਾਰੀਆਂ ਚੀਜ਼ਾਂ ਪੜ੍ਹੀਆਂ ਹੋਈਆਂ ਹੈਗੀਆਂ, ਠੀਕ ਹੈ ਜੀ। ਐਡੀਸ਼ਨ ਸਬਜੈਕਟ ਰੱਖ ਕੇ ਲਾਈਫ ਸਾਇੰਸ ਵੀ ਸੀ ਨਾਲ, ਜਿਹਨੂੰ ਆਪਾਂ ਬਾਇਓਲੋਜੀ ਕਹਿੰਦੇ ਹੁੰਦੇ ਹਾਂ, ਬੋਟਨੀ ਕਹਿ ਦਿੰਦੇ ਹਾਂ। ਤਾਂ ਇਹਦੇ 'ਚੋਂ ਰਾਜੇ ਜਿਹੜੀ ਆਪਣੇ ਬੱਚੇ ਮਾਰ ਖਾਂਦੇ ਆ, ਉਹ ਖਾਂਦੇ ਇਹਦੇ 'ਚੋਂ।
ਆਹ 25 ਨੰਬਰ ਨਹੀਂ ਹੁੰਦਾ, ਸੌਰੀ, ਇੱਕ ਪਿਛਲੇ 'ਚ ਮੈਂ ਦੱਸ ਗਿਆ, ਇੰਗਲਿਸ਼ ਵੀ ਹੈ ਨਹੀਂ ਇਹਦੇ 'ਚ। ਇਹ ਸਿਰਫ ਤਿੰਨ ਸਬਜੈਕਟ, ਇੰਗਲਿਸ਼ ਵੀ ਹੈ ਨਹੀਂ ਇਹਦੇ 'ਚ, ਨਾ ਪੰਜਾਬੀ ਇਹਦੇ 'ਚ, ਨਾ ਪੰਜਾਬ ਜੀਕੇ ਇਹਦੇ 'ਚ, ਠੀਕ ਹੈ। ਤੇ ਬਹੁਤ ਦਾ ਕੰਪਿਊਟਰ ਹੈ ਇਹਦੇ ਵਿੱਚ, ਸਿਰਫ ਆਹੀ ਚੀਜ਼ਾਂ ਆਪਾਂ ਪੜ੍ਹਨੀਆਂ, ਫਿਜ਼ਿਕਸ, ਕੈਮਿਸਟਰੀ, ਲਾਈਫ ਸਾਇੰਸ। ਤਾਂ ਇਹਦੇ 'ਚ ਲੈਕਚਰ ਲੱਗੂਗਾ ਰਾਜੇ, ਸਾਰੇ ਬੱਚਿਆਂ ਨੇ ਲੈਕਚਰ ਲਾਉਣਾ ਗਾ ਤੇ ਆਪਦੀ ਤਿਆਰੀ ਜ਼ਰੂਰ ਕਰਨੀ ਹੈ, ਠੀਕ ਹੈ ਜੀ। 1 ਲੱਖ ਦੇ ਕਰੀਬ ਵੈਕੈਂਸੀ ਹੋਊਗੀ, ਬਹੁਤ ਵਧੀਆ ਜੋਬ ਆ ਰਾਜੇ, ਜੇ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਕਿਉਂਕਿ ਇਹ ਤੋਂ ਬਾਅਦ ਇਹੋ ਜਿਹੀ ਵੈਕੈਂਸੀ ਨਹੀਂ ਮੈਨੂੰ ਕੋਈ ਲੱਗਦਾ ਆਊਗੀ। ਤਾਂ ਸਾਰੇ ਕੈਂਡੀਡੇਟ ਇੱਕ ਵਾਰੀ ਇਹ ਵੈਕੈਂਸੀ ਜ਼ਰੂਰ ਭਰਨੀ ਹੈ, ਨਾਲ ਤਾਂ ਫੀਸ ਘੱਟ ਹੈ, ਨਾਲੇ ਜੇ ਤੁਹਾਡੀ ਜੋਬ ਮਿਲਦੀ ਹੈ ਤਾਂ ਬਹੁਤ ਵਧੀਆ ਚੀਜ਼ ਹੈਗੀ, ਤੁਹਾਨੂੰ ਆਪਦੇ ਇਲਾਕੇ ਦੇ ਵਿੱਚ ਹੀ ਜੋਬ ਮਿਲ ਜੂ। ਐਂ ਨਹੀਂ ਪਤਾ ਜੇ ਤੁਹਾਡੇ ਪਿੰਡ ਰੇਲਵੇ ਸਟੇਸ਼ਨ ਉੱਥੇ ਤੁਹਾਨੂੰ ਰੱਖ ਲੈਣ, ਠੀਕ ਹੈ ਜੀ। ਪਹਿਲੀ ਗੱਲ ਤਾਂ ਇਹੀ। ਦੂਜੀ ਗੱਲ ਤੁਸੀਂ ਨੋਟ ਕੀਤੀ ਹੈ, ਜਿੰਨੇ ਵੀ ਆਪਣੇ ਇੱਥੇ ਪੰਜਾਬ ਦੇ ਵਿੱਚ ਤੁਸੀਂ ਕਿਸੇ ਵੀ ਰੇਲਵੇ ਸਟੇਸ਼ਨ 'ਤੇ ਜਾਓ, ਤੁਹਾਨੂੰ ਜੇ ਕੋਈ ਮਿਲੂਗਾ ਅਦਰ ਸਟੇਟ ਵਾਲੇ ਮਿਲਣਗੇ। ਦੇਖਿਆ ਨਾ ਤੁਸੀਂ ਗੱਲ? ਤੁਸੀਂ ਕਿਸੇ ਰੇਲਵੇ ਸਟੇਸ਼ਨ 'ਤੇ ਜਾਓ, ਤੁਹਾਨੂੰ ਬਹੁਤ ਘੱਟ ਪੰਜਾਬੀ ਮਿਲਣਗੇ। ਉਹਦਾ ਕਾਰਨ ਇਹ ਕਿ ਆਪਾਂ ਅਪਲਾਈ ਨਹੀਂ ਕਰਦੇ ਇਹਦੇ ਵਿੱਚ, ਠੀਕ ਹੈ। ਤਾਂ ਕਰਕੇ ਜੇ ਤਿਆਰੀ ਕਰਨੀ ਆਪਾਂ ਬਹੁਤ ਵਧੀਆ ਢੰਗ ਨਾਲ ਕਰਨੀ ਹੈ, ਤਾਂ ਉਹਦੇ ਬਾਅਦ ਤੁਹਾਨੂੰ ਦੱਸਦਾ ਤੁਸੀਂ ਕਰਨਾ ਕੀ ਹੈ। ਤਾਂ ਤੁਸੀਂ ਰਾਜੇ ਆਪਣੀ ਐਪ ਡਾਊਨਲੋਡ ਕਰ ਲੈਣੀ ਹੈ, ਦੀਪ ਭੁੱਲਰ ਐਜੂਕੇਸ਼ਨ ਅਰਾ। ਇਹਦੇ ਵਿੱਚ ਤੁਹਾਨੂੰ ਇੱਕ ਬੈਚ ਮਿਲੂਗਾ ਆਲ ਪੰਜਾਬ ਐਗਜ਼ਾਮ, ਜਿਹਨੂੰ ਆਪਾਂ ਚੜ੍ਹਦੀ ਕਲਾ ਬੈਚ ਕਹਿੰਦੇ ਆ, ਉਹ ਬੱਚੇ ਪਰਚੇਜ ਕਰ ਸਕਦੇ ਆ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਕਲਾਸ ਪਲੱਸ ਦਾ ਕੋਡ ਵੀ ਫਿਲ ਕਰਨਾ XXR ਹੈ, ਠੀਕ ਹੈ ਜੀ। ਆਪਣਾ ਮੋਬਾਈਲ ਨੰਬਰ ਹੈਗਾ। ਹੁਣ ਬਹੁਤ ਬੱਚੇ ਇਹੋ ਜਿਹੇ ਰਾਜੇ ਜਿਨ੍ਹਾਂ ਦੇ ਵਿੱਚੋਂ ਮੈਨੂੰ ਕੱਲ੍ਹ ਦੋ ਤਿੰਨ ਬੱਚਿਆਂ ਦੀ ਕਾਲ ਆਈ, ਕਹਿੰਦੇ ਸਰ ਅਸੀਂ ਕਿਸੇ ਹੋਰ ਇੰਸਟੀਚਿਊਟ ਤੋਂ ਪੜ੍ਹ ਰਹੇ ਹਾਂ, ਠੀਕ ਹੈ ਜੀ, ਤੇ ਸਾਨੂੰ ਇਕੱਲਾ ਤੁਹਾਡੇ ਸਾਇੰਸ ਦੇ ਜਿਹੜੇ ਲੈਕਚਰ ਹੈਗੇ, 25 ਨੰਬਰ ਦੀ ਜਿਹੜੀ ਜਨਰਲ ਸਾਇੰਸ ਹੋਣੀ ਹੈ, ਸਾਨੂੰ ਉਹਦਾ ਬੈਚ ਚਾਹੀਦਾ ਹੈਗਾ, ਠੀਕ ਹੈ ਜੀ। ਤਾਂ ਜੇਕਰ ਕੋਈ ਕੈਂਡੀਡੇਟ ਉਹਦਾ ਅਲੱਗ ਤੋਂ ਬੈਚ ਲੈਣਾ ਚਾਹੁੰਦਾ ਗਾ, ਉਹ ਵੀ ਤੁਹਾਨੂੰ ਮਿਲ ਜੂਗਾ, ਠੀਕ ਹੈ ਜੀ, ਉਹ ਵੀ ਤੁਹਾਨੂੰ ਬੈਚ ਮਿਲ ਜੂਗਾ। ਤੇ ਉਹ ਬੈਚ ਤੁਹਾਡਾ ਅੱਜ 2 ਵਜੇ ਤੋਂ ਬਾਅਦ ਉਪਲਬਧ ਹੋ ਜੂਗਾ ਤੁਹਾਨੂੰ, ਠੀਕ ਹੈ। ਜੇ ਕਿਸੇ ਬੱਚੇ ਨੇ ਜਨਰਲ ਸਾਇੰਸ ਦਾ ਬੈਚ ਲੈਣਾ ਗਾ, ਠੀਕ ਹੈ ਜੀ, ਤਾਂ ਉਹ ਤੁਹਾਨੂੰ ਮਿਲ ਜੂਗਾ ਤੇ ਉਹਦੀ ਡੈਮੋ ਕਲਾਸਿਸ ਤੁਸੀਂ ਅੱਜ ਦੇਖ ਸਕਦੇ ਹੋ। ਤੇ ਬਾਕੀ ਰਾਜੇ ਤਿਆਰੀ ਜ਼ਰੂਰ ਕਰੋ ਇਹਦੀ, ਰੇਲਵੇ ਦੀ, ਫਾਰਮ ਭਰ ਦਿਓ ਇਹਦੇ। 32,000 ਵੈਕੈਂਸੀ ਹੈ, ਮੁੰਡੇ ਤੇ ਕੁੜੀਆਂ ਦੋਨੇ ਭਰ ਸਕਦੇ ਆ। ਇਹੀ ਮੇਰੀ ਅੱਜ ਲਾਸਟ ਹੈ ਤੇ ਮੈਂ ਤਾਂ ਵੀਡੀਓ ਬਣਾਈ ਹੈ ਕਿ ਬੱਚਿਆਂ ਦੀ ਤਿਆਰੀ ਸ਼ੁਰੂ ਕਰ ਦੇਣ। ਲੈਕਚਰ ਤੁਹਾਨੂੰ ਮਿਲ ਜੂ ਜਲਦ ਹੀ, ਇਹਦਾ ਡੈਮੋ ਕਲਾਸਿਸ ਵਾਲਾ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹੀ ਜਨਰਲ ਸਾਇੰਸ ਦੇ ਵਿੱਚੋਂ ਆਪਾਂ 25 ਦੇ ਵਿੱਚੋਂ 25 ਨੰਬਰ ਹੀ ਲੈ ਕੇ ਜਾਣੇ ਆ ਰਾਜੇ, ਠੀਕ ਹੈ, 25 ਨੰਬਰ ਹੀ ਲੈ ਕੇ ਜਾਣੇ ਆ। ਰੀਜ਼ਨਿੰਗ ਦੇ ਵਿੱਚੋਂ ਆਪਾਂ ਵਧੀਆ ਨੰਬਰ ਲੈਣੇ ਆ ਤੇ ਦੂਜਾ ਵੀ ਸਾਰਾ ਮਤਲਬ ਕਹਿਣ ਦਾ ਮਤਲਬ ਕਿ ਰਾਜੇ ਜੀਕੇ ਜ਼ਿਆਦਾ ਹੈਗੀ, ਠੀਕ ਹੈ, ਤੇ ਮੈਥ ਤੇ ਰੀਜ਼ਨਿੰਗ ਆਪਾਂ ਕਰਨੀ ਕਰਨੀ ਹੈ, ਠੀਕ ਹੈ। ਤੁਹਾਡਾ ਫਾਇਦਾ ਬਹੁਤ ਵੱਡੇ ਬੱਚਿਆਂ ਦਾ ਉਹ ਹੋ ਜਾਊਗਾ। ਦੇਖੋ, ਨਾ ਤਾਂ ਤੁਹਾਨੂੰ ਇਹਦੇ ਵਾਸਤੇ ਪੰਜਾਬ ਜੀਕੇ ਪੜ੍ਹਨ ਦੀ ਲੋੜ ਹੈ, ਨਾ ਤੁਹਾਨੂੰ ਇਹਦੇ ਬਾਰੇ ਪੰਜਾਬੀ ਲੈਂਗੁਏਜ ਪੜ੍ਹਨ ਦੀ ਲੋੜ ਹੈ, ਨਾ ਤੁਹਾਨੂੰ ਕੰਪਿਊਟਰ ਪੜ੍ਹਨ ਦੀ ਲੋੜ ਹੈ, ਨਾ ਤੁਹਾਨੂੰ ਇੰਗਲਿਸ਼ ਪੜ੍ਹਨ ਦੀ ਲੋੜ ਹੈ, ਠੀਕ ਹੈ ਜੀ। ਚਾਰ ਸਬਜੈਕਟ ਤਾਂ ਤੁਹਾਡੇ ਸਿੱਧੇ ਹੀ ਘਟ ਗਏ, ਠੀਕ ਹੈ ਜੀ, ਚਾਰ ਸਬਜੈਕਟ ਤੁਹਾਡੇ ਸਿੱਧੇ ਘਟ ਗਏ। ਜਿਹੜਾ ਟਾਈਮ ਤੁਸੀਂ ਆਹ ਚਾਰ ਸਬਜੈਕਟਾਂ ਦੇ ਲਾਉਣਾ ਸੀ, ਉਹੀ ਟਾਈਮ ਤੁਸੀਂ ਮੈਥ ਤੇ ਰੀਜ਼ਨਿੰਗ ਦਾ ਵੈਸੇ ਹੀ ਪੜ੍ਹਨੀ ਹੀ ਪੜ੍ਹਨੀ ਸੀ, ਕਰੰਟ ਅਫੇਅਰ ਵੀ ਤੁਸੀਂ ਪੜ੍ਹਨੀ ਹੀ ਪੜ੍ਹਨੇ ਸੀ, ਤੇ ਆਹ ਤੁਹਾਡੀ ਜੀਕੇ ਸੌਖਾ ਜਿਹਾ ਕੰਮ ਹੀ ਹੈ, ਕੋਈ ਬਾਹਲਾ ਵੱਡਾ ਕੰਮ ਨਹੀਂ। ਨਾਲੇ ਤੁਹਾਨੂੰ ਆਪਦੀ ਡੇਲੀ ਰੂਟੀਨ 'ਚ ਇਹ ਚੀਜ਼ਾਂ ਦਾ ਪਤਾ ਲੱਗੂ। ਜੇ ਤੁਸੀਂ ਬਾਇਓਲੋਜੀ ਪੜ੍ਹੋਗੇ ਨਾ, ਬਾਇਓਲੋਜੀ ਦੇ ਵਿੱਚ ਇਹ ਸਮਝ ਲਓ ਕਿ ਤੁਹਾਨੂੰ ਇੰਨਾ ਜ਼ਿਆਦਾ ਫਾਇਦਾ ਹੋਊਗਾ, ਅੱਧੇ ਡਾਕਟਰ ਬਣਾ ਦੂੰ ਤੁਹਾਨੂੰ ਮੈਂ, ਠੀਕ ਹੈ। ਤੇ ਜ਼ਰੂਰ ਹੈ ਜੀ, ਜਲਦੀ ਤੋਂ ਜਲਦੀ ਜੁਆਇਨ ਕਰਕੇ ਆਪਦੀਆਂ ਕਲਾਸਾਂ ਸ਼ੁਰੂ ਕਰੋ, ਠੀਕ ਹੈ। ਜਿਹੜੇ ਬੱਚੇ ਨੇ ਕਿਸੇ ਨੇ ਵੀ ਆਪਣਾ ਆਲ ਪੰਜਾਬ ਐਗਜ਼ਾਮ ਬੈਚ ਲੈਤਾ ਹੋਇਆ ਰਾਜੇ, ਤੁਸੀਂ ਕੀ ਕਰਨਾ ਰਾਜੇ, ਤੁਸੀਂ ਸਿਰਫ ਉਹਦੇ ਤੋਂ ਮੈਥ, ਰੀਜ਼ਨਿੰਗ ਤੇ ਕਰੰਟ ਅਫੇਅਰ, ਇਹ ਕਲਾਸਾਂ ਲਗਾਉਣੀਆਂ ਹੈਗੀਆਂ, ਠੀਕ ਹੈ ਜੀ। ਫਿਲਹਾਲ ਇਹ ਕਲਾਸਾਂ ਲਗਾਉਣੀਆਂ ਤੁਸੀਂ, ਨਵੀਂ ਕਲਾਸ ਕੋਈ ਨਹੀਂ ਲਾਉਣੀ। ਇਹ ਤੋਂ ਬਾਅਦ ਜਨਰਲ ਸਾਇੰਸ ਦੇ ਲੈਕਚਰ ਤੁਹਾਡੇ ਅੱਜ ਤੋਂ ਅਪਡੇਟ ਹੋਣ ਲੱਗ ਜਾਣਗੇ। ਉਹ ਤੁਹਾਡਾ ਮੈਂ ਥੱਲੇ ਫੋਲਡਰ ਬਣਾ ਦੂੰਗਾ, ਉਹਦੇ 'ਤੇ ਲਿਖ ਦੂੰਗਾ ਰੇਲਵੇ ਸਾਇੰਸ, ਠੀਕ ਹੈ ਜੀ, ਰੇਲਵੇ ਜਨਰਲ ਸਾਇੰਸ। ਉਹ ਸਿਰਫ ਉਹਨਾਂ ਬੱਚਿਆਂ ਨੇ ਲਾਉਣੇ ਉਹ ਲੈਕਚਰ ਆਲ ਪੰਜਾਬ ਐਗਜ਼ਾਮ ਦੇ ਵਿੱਚ ਜਿਹੜੇ ਬੱਚੇ ਨੇ ਗਰੁੱਪ ਡੀ ਦਾ ਪੇਪਰ ਦੇਣਾ। ਜਿਹੜੇ ਬੱਚੇ ਨੇ ਅਲੱਗ ਤੋਂ ਇਹਦਾ ਬੈਚ ਲੈਣਾ ਗਾ ਸਾਇੰਸ ਦਾ ਇਕੱਲੀ ਦਾ, ਉਹ ਤੁਹਾਨੂੰ 2 ਵਜੇ ਤੋਂ ਬਾਅਦ ਉਪਲਬਧ ਹੋ ਜਾਊਗਾ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ। ਜੇ ਬੱਚੇ ਨੇ ਕਿਸੇ ਨੇ ਫੁੱਲ ਨੋਟੀਫਿਕੇਸ਼ਨ ਦੇਖਣਾ ਇਹਦਾ, ਉਹਦੀ ਵੀਡੀਓ ਮੈਂ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਲਿੰਕ ਪਾ ਦਿੰਦਾ। ਧੰਨਵਾਦ।